ਹਰਿਆਣਾ ਦੇ ਬਾਰਡਰਾਂ ਤੇ ਚੱਲ ਰਿਹਾ ਅੰਦੋਲਨ 41ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ। ਭਾਜਪਾ ਦੀ ਅੰਦਰ ਦੀ ਘਬਰਾਹਟ ਸਾਹਮਣੇ ਆ ਚੁੱਕੀ ਆ। ਜਿਹੜੇ ਕਹਿੰਦੇ ਸੀ ਇਸ ਵਾਰ 400 ਤੋਂ ਪਾਰ, ਔਰ ਮੈਂ ਕਹਿੰਦਾ ਦੇਸ਼ ਦੇ 140 ਕਰੋੜ ਲੋਕ ਕਿਤੇ ਭਾਜਪਾ ਨੂੰ ਇਸ ਵਾਰ ਸੱਤਾ ਤੋਂ ਬਾਹਰ ਨਾ ਕਰ ਦੇਣ, ਇਸ ਦੇ ਡਰ ਦੇ ਮਾਰੇ ਹੁਣ ਫਿਲਮੀ ਸਟਾਰਾਂ ਨੂੰ ਟਿਕਟਾਂ ਦੇ ਰਹੇ ਆ। ਅਸੀਂ ਅੱਜ ਲਿਸਟ ਦੇਖੀ ਆ ਜਿਸ 'ਚ ਮੈਡਮ ਕੰਗਨਾ ਰਣੌਤ ਜੀ ਦਾ ਨਾਂ ਆਇਆ ਵਾ, ਜਿਹੜੇ ਮੰਡੀ ਹਿਮਾਚਲ ਤੋਂ ਚੋਣ ਲੜਨਗੇ। ਅਸੀਂ ਤਾਂ ਹਿਮਾਚਲ ਵਾਸੀਆਂ ਨੂੰ ਬਸ ਇਹੀ ਕਹਿਣਾ ਚਾਹਾਂਗੇ ਭਈ ਗੁਰਦਾਸਪੁਰ ਦੇ ਵਿੱਚੋਂ ਸੰਨੀ ਦਿਓਲ ਜੀ ਇਲੈਕਸ਼ਨ ਲੜੇ ਸੀ, ਐਮਪੀ ਬਣਾਤਾ, ਭਾਈ ਇੱਥੇ ਤਾਂ 5 ਸਾਲ ਨਹੀਂ ਲੱਭਾ ਪਈ ਸਾਨੂੰ। ਹੁਣ ਤੁਸੀਂ ਦੇਖ ਲਿਓ, ਜਿਹੜੀ ਭਾਜਪਾ ਨੂੰ ਇੰਨਾ ਕੌਨਫੀਡੈਂਸ ਆ, ਪ੍ਰਧਾਨ ਮੰਤਰੀ ਜੀ ਤੁਹਾਨੂੰ ਪਤਾ ਨਾ 400 ਮਿਲ ਜਾਣੀਆਂ, ਫਿਰ ਤੁਹਾਨੂੰ ਫਿਲਮੀ ਸਟਾਰਾਂ ਨੂੰ ਟਿਕਟ ਦੇਣ ਦੀ ਕੀ ਲੋੜ ਹੈਗੀ ਆ? ਫਿਰ ਤੁਹਾਡੇ ਕੋਲ ਤਾਂ ਵਰਕਰ ਹੀ ਬਹੁਤ ਜ਼ਿਆਦਾ, ਅੰਦਰ ਤੁਹਾਡੀ ਜਿਹੜਾ ਸਭ ਕੁਝ ਭਾਜਪਾ ਦੇ ਅੰਦਰ ਅੱਛਾ ਨਹੀਂ ਹੈਗਾ, ਉਹ ਘਬਰਾਹਟ ਸਾਨੂੰ ਦੀਂਹਦੀ ਹੈਗੀ ਆ। ਇਹਦੇ ਨਾਲ ਨਾਲ ਅੰਬਾਲਾ ਮੌੜਾ ਮੰਡੀ ਹਰਿਆਣੇ ਦੇ ਵਿੱਚ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਸ਼ਹੀਦੀ ਸਮਾਗਮ ਅਤੇ ਵੱਡੀ ਮਹਾਪੰਚਾਇਤ ਕਰ ਰਹੇ ਆ। ਹਰਿਆਣੇ ਵਾਸੀਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਹੈਗੀ ਆ ਇਹਦੇ ਵਿੱਚ। ਔਰ ਇਹਦੇ ਨਾਲ ਦੀ ਨਾਲ ਜਿਵੇਂ ਤੁਸੀਂ ਦੇਖਿਆ ਵੀ ਹੁਣ ਰਾਮਲੀਲਾ ਮੈਦਾਨ 'ਚ ਵੀ ਵੱਡੀ ਰੈਲੀ ਹੋਣੀ ਆ। ਕੱਲਾ ਕਿਸਾਨਾਂ ਮਜ਼ਦੂਰਾਂ ਤੇ ਹੀ ਦਿੱਲੀ ਪੁਲਿਸ ਨੂੰ ਤਕਲੀਫ ਆ ਵੀ ਇਹ ਨਹੀਂ ਦਿੱਲੀ ਆਉਣੇ ਚਾਹੀਦੇ, ਠੀਕ ਆ ਜੀ। ਬਾਕੀ ਤਾਂ ਫਿਰ ਜਿਹੜਾ ਮਰਜ਼ੀ ਦਿੱਲੀ ਆਵੇ, ਜਿਹੜਾ ਮਰਜ਼ੀ ਦਿੱਲੀ ਜਾਵੇ, ਹੁਣ ਦਿੱਲੀ ਨੂੰ ਕੋਈ ਖਤਰਾ ਨਹੀਂ ਹੈਗਾ। ਔਰ ਇਹ ਤੋਂ ਗਾਹਾਂ ਵਿਰੋਧੀ ਧਿਰ ਜਿਵੇਂ ਭਾਜਪਾ ਕੋਲੋਂ ਡਰ ਰਹੀ ਆ, ਜਿਵੇਂ ਈਡੀ ਕੋਲੋਂ ਡਰਦੇ ਨੇ, ਜਿਵੇਂ ਇਹ ਸੀਬੀਆਈ ਕੋਲੋਂ ਡਰਦੇ ਨੇ, ਇਹ ਦੇਸ਼ ਦੇ ਕਿਸਾਨ ਮਜ਼ਦੂਰ ਆ ਪ੍ਰਧਾਨ ਮੰਤਰੀ ਜੀ, ਇਹ ਡਰਨ ਵਾਲੇ ਨਹੀਂ ਹੈ। ਔਰ ਇਹ ਉਦੋਂ ਤੱਕ ਸੰਘਰਸ਼ ਕਰਦੇ ਰਹਿਣਗੇ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਵਿਰੋਧੀ ਧਿਰ ਜਦੋਂ ਵੀ ਪ੍ਰੋਗਰਾਮ ਰੱਖਣ, ਉਹ ਕਿਸਾਨਾਂ ਮਜ਼ਦੂਰਾਂ ਨਾਲ ਟਕਰਾਵੀਆਂ ਡੇਟਾਂ ਵਿੱਚ ਨਾ ਰੱਖਣ, ਜੋ ਕਹਿੰਦੇ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਹਮਾਇਤ ਕਰ ਰਹੇ ਹੈਗੇ ਆ। ਤੋ ਇਹ ਧਿਆਨ ਵਿੱਚ ਰੱਖਿਆ ਜਾਏ। ਔਰ ਖਾਲਸੇ ਨੂੰ ਜਿਹੜਾ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਹੋਵੇ, ਚੜ੍ਹਦੀ ਕਲਾ ਰਹੇ। ਔਰ ਦੂਜੀ ਬੇਨਤੀ ਆ ਵੀ ਹੋਲੇ ਮਹੱਲੇ ਤੋਂ ਵਿਹਲੇ ਹੋ ਕੇ ਬਾਰਡਰਾਂ ਤੇ ਜ਼ਰੂਰ ਪਹੁੰਚਿਓ। ਔਰ ਹੋਲੀ ਦੀ ਵੀ ਦੇਸ਼ ਵਾਸੀਆਂ ਨੂੰ ਵਧਾਈ। ਇੱਕ ਗੱਲ ਦਾ ਖਿਆਲ ਰੱਖਿਓ, ਰਮਜ਼ਾਨ ਵੀ ਚੱਲ ਰਹੀ ਆ ਔਰ ਇੱਧਰ ਹੋਲੀ ਆ। ਭਾਜਪਾ ਕੋਈ ਫਿਰਕੂ ਪੱਤਾ ਖੇਡ ਕੇ ਫਿਰ ਇਹ ਇਲੈਕਸ਼ਨ ਜਿੱਤਣ ਦਾ ਖਿਆਲ ਨਾ ਕਰੇ। ਅਸੀਂ ਚਾਹੁੰਦੇ ਪੂਰੀ ਪੁਰਅਮਨ ਨਾਲ, ਖੁਸ਼ੀ ਨਾਲ ਇਹ ਦੇਸ਼ ਦੀ ਸਦਭਾਵਨਾ ਬਣੀ ਰਹੇ ਇਸ ਹੋਲੀ ਤੇ। ਧੰਨਵਾਦ।
ਹਰਿਆਣਾ ਦੇ ਬਾਰਡਰਾਂ ਤੇ ਚੱਲ ਰਿਹਾ ਅੰਦੋਲਨ 41ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ। ਭਾਜਪਾ ਦੀ ਅੰਦਰ ਦੀ ਘਬਰਾਹਟ ਸਾਹਮਣੇ ਆ ਚੁੱਕੀ ਆ। ਜਿਹੜੇ ਕਹਿੰਦੇ ਸੀ ਇਸ ਵਾਰ 400 ਤੋਂ ਪਾਰ, ਔਰ ਮੈਂ ਕਹਿੰਦਾ ਦੇਸ਼ ਦੇ 140 ਕਰੋੜ ਲੋਕ ਕਿਤੇ ਭਾਜਪਾ ਨੂੰ ਇਸ ਵਾਰ ਸੱਤਾ ਤੋਂ ਬਾਹਰ ਨਾ ਕਰ ਦੇਣ, ਇਸ ਦੇ ਡਰ ਦੇ ਮਾਰੇ ਹੁਣ ਫਿਲਮੀ ਸਟਾਰਾਂ ਨੂੰ ਟਿਕਟਾਂ ਦੇ ਰਹੇ ਆ। ਅਸੀਂ ਅੱਜ ਲਿਸਟ ਦੇਖੀ ਆ ਜਿਸ 'ਚ ਮੈਡਮ ਕੰਗਨਾ ਰਣੌਤ ਜੀ ਦਾ ਨਾਂ ਆਇਆ ਵਾ, ਜਿਹੜੇ ਮੰਡੀ ਹਿਮਾਚਲ ਤੋਂ ਚੋਣ ਲੜਨਗੇ। ਅਸੀਂ ਤਾਂ ਹਿਮਾਚਲ ਵਾਸੀਆਂ ਨੂੰ ਬਸ ਇਹੀ ਕਹਿਣਾ ਚਾਹਾਂਗੇ ਭਈ ਗੁਰਦਾਸਪੁਰ ਦੇ ਵਿੱਚੋਂ ਸੰਨੀ ਦਿਓਲ ਜੀ ਇਲੈਕਸ਼ਨ ਲੜੇ ਸੀ, ਐਮਪੀ ਬਣਾਤਾ, ਭਾਈ ਇੱਥੇ ਤਾਂ 5 ਸਾਲ ਨਹੀਂ ਲੱਭਾ ਪਈ ਸਾਨੂੰ। ਹੁਣ ਤੁਸੀਂ ਦੇਖ ਲਿਓ, ਜਿਹੜੀ ਭਾਜਪਾ ਨੂੰ ਇੰਨਾ ਕੌਨਫੀਡੈਂਸ ਆ, ਪ੍ਰਧਾਨ ਮੰਤਰੀ ਜੀ ਤੁਹਾਨੂੰ ਪਤਾ ਨਾ 400 ਮਿਲ ਜਾਣੀਆਂ, ਫਿਰ ਤੁਹਾਨੂੰ ਫਿਲਮੀ ਸਟਾਰਾਂ ਨੂੰ ਟਿਕਟ ਦੇਣ ਦੀ ਕੀ ਲੋੜ ਹੈਗੀ ਆ? ਫਿਰ ਤੁਹਾਡੇ ਕੋਲ ਤਾਂ ਵਰਕਰ ਹੀ ਬਹੁਤ ਜ਼ਿਆਦਾ, ਅੰਦਰ ਤੁਹਾਡੀ ਜਿਹੜਾ ਸਭ ਕੁਝ ਭਾਜਪਾ ਦੇ ਅੰਦਰ ਅੱਛਾ ਨਹੀਂ ਹੈਗਾ, ਉਹ ਘਬਰਾਹਟ ਸਾਨੂੰ ਦੀਂਹਦੀ ਹੈਗੀ ਆ। ਇਹਦੇ ਨਾਲ ਨਾਲ ਅੰਬਾਲਾ ਮੌੜਾ ਮੰਡੀ ਹਰਿਆਣੇ ਦੇ ਵਿੱਚ ਸ਼ਹੀਦ ਸ਼ੁਭਕਰਨ ਸਿੰਘ ਜੀ ਦਾ ਸ਼ਹੀਦੀ ਸਮਾਗਮ ਅਤੇ ਵੱਡੀ ਮਹਾਪੰਚਾਇਤ ਕਰ ਰਹੇ ਆ। ਹਰਿਆਣੇ ਵਾਸੀਆਂ ਨੂੰ ਵੱਧ ਤੋਂ ਵੱਧ ਪਹੁੰਚਣ ਦੀ ਅਪੀਲ ਹੈਗੀ ਹੈ ਇਹਦੇ ਵਿੱਚ। ਔਰ ਇਹਦੇ ਨਾਲ ਦੀ ਨਾਲ ਜਿਵੇਂ ਤੁਸੀਂ ਦੇਖਿਆ ਵੀ ਹੁਣ ਰਾਮਲੀਲਾ ਮੈਦਾਨ 'ਚ ਵੀ ਵੱਡੀ ਰੈਲੀ ਹੋਣੀ ਆ। ਕੱਲਾ ਕਿਸਾਨਾਂ ਮਜ਼ਦੂਰਾਂ ਤੇ ਹੀ ਦਿੱਲੀ ਪੁਲਿਸ ਨੂੰ ਤਕਲੀਫ ਆ ਵੀ ਇਹ ਨਹੀਂ ਦਿੱਲੀ ਆਉਣੇ ਚਾਹੀਦੇ, ਠੀਕ ਆ ਜੀ। ਬਾਕੀ ਤਾਂ ਫਿਰ ਜਿਹੜਾ ਮਰਜ਼ੀ ਦਿੱਲੀ ਆਵੇ, ਜਿਹੜਾ ਮਰਜ਼ੀ ਦਿੱਲੀ ਜਾਵੇ, ਹੁਣ ਦਿੱਲੀ ਨੂੰ ਕੋਈ ਖਤਰਾ ਨਹੀਂ ਹੈਗਾ। ਔਰ ਇਹ ਤੋਂ ਗਾਹਾਂ ਵਿਰੋਧੀ ਧਿਰ ਜਿਵੇਂ ਭਾਜਪਾ ਕੋਲੋਂ ਡਰ ਰਹੀ ਆ, ਜਿਵੇਂ ਈਡੀ ਕੋਲੋਂ ਡਰਦੇ ਨੇ, ਜਿਵੇਂ ਇਹ ਸੀਬੀਆਈ ਕੋਲੋਂ ਡਰਦੇ ਨੇ, ਇਹ ਦੇਸ਼ ਦੇ ਕਿਸਾਨ ਮਜ਼ਦੂਰ ਆ ਪ੍ਰਧਾਨ ਮੰਤਰੀ ਜੀ, ਇਹ ਡਰਨ ਵਾਲੇ ਨਹੀਂ ਹੈ। ਔਰ ਇਹ ਉਦੋਂ ਤੱਕ ਸੰਘਰਸ਼ ਕਰਦੇ ਰਹਿਣਗੇ ਜਦੋਂ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਵਿਰੋਧੀ ਧਿਰ ਜਦੋਂ ਵੀ ਪ੍ਰੋਗਰਾਮ ਰੱਖਣ, ਉਹ ਕਿਸਾਨਾਂ ਮਜ਼ਦੂਰਾਂ ਨਾਲ ਟਕਰਾਵੀਆਂ ਡੇਟਾਂ ਵਿੱਚ ਨਾ ਰੱਖਣ, ਜੋ ਕਹਿੰਦੇ ਅਸੀਂ ਕਿਸਾਨਾਂ ਮਜ਼ਦੂਰਾਂ ਦੀ ਹਮਾਇਤ ਕਰ ਰਹੇ ਹੈਗੇ ਆ। ਤੋ ਇਹ ਧਿਆਨ ਵਿੱਚ ਰੱਖਿਆ ਜਾਏ। ਔਰ ਖਾਲਸੇ ਨੂੰ ਜਿਹੜਾ ਹੋਲੇ ਮਹੱਲੇ ਤੇ ਬਹੁਤ ਬਹੁਤ ਵਧਾਈ ਹੋਵੇ, ਚੜ੍ਹਦੀ ਕਲਾ ਰਹੇ। ਔਰ ਦੂਜੀ ਬੇਨਤੀ ਆ ਵੀ ਹੋਲੇ ਮਹੱਲੇ ਤੋਂ ਵਿਹਲੇ ਹੋ ਕੇ ਬਾਰਡਰਾਂ ਤੇ ਜ਼ਰੂਰ ਪਹੁੰਚਿਓ। ਔਰ ਹੋਲੀ ਦੀ ਵੀ ਦੇਸ਼ ਵਾਸੀਆਂ ਨੂੰ ਵਧਾਈ। ਇੱਕ ਗੱਲ ਦਾ ਖਿਆਲ ਰੱਖਿਓ, ਰਮਜ਼ਾਨ ਵੀ ਚੱਲ ਰਹੀ ਆ ਔਰ ਇੱਧਰ ਹੋਲੀ ਆ। ਭਾਜਪਾ ਕੋਈ ਫਿਰਕੂ ਪੱਤਾ ਖੇਡ ਕੇ ਫਿਰ ਇਹ ਇਲੈਕਸ਼ਨ ਜਿੱਤਣ ਦਾ ਖਿਆਲ ਨਾ ਕਰੇ। ਅਸੀਂ ਚਾਹੁੰਦੇ ਪੂਰੀ ਪੁਰਅਮਨ ਨਾਲ, ਖੁਸ਼ੀ ਨਾਲ ਇਹ ਦੇਸ਼ ਦੀ ਸਦਭਾਵਨਾ ਬਣੀ ਰਹੇ ਇਸ ਹੋਲੀ ਤੇ। ਧੰਨਵਾਦ।